ਮਹਿਤਾ ਕਈ ਹੈ ਮਹਿਤੇ ਦਾ ਅਰਥ ਮੰਤਰੀ ਉਸ ਮਾਲ ਮੰਤਰੀ ਪਹਾੜ ਜ਼ਮੀਨ ਜਾਇਦਾਦ ਦੇ ਹਿਸਾਬ ਕਰਕੇ ਮਹਿਤਾ ਕਾਲੂ ਕਹਿਣ ਲੱਗ ਪਏ ਉਹਨਾਂ ਦੇ ਘਰ ਮਾਂ ਤ੍ਰਿਪਤਾ ਜੀ ਦੀ ਕੁੱਖ ਤੋਂ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ ਉਹਦਾ ਨਾਮ ਇਤਿਹਾਸ ਵਿੱਚ ਰੱਖਿਆ ਨਾਨਕੀ ਫਿਰ 5 ਸਾਲ ਗੁਜ਼ਰ ਗਏ 5 ਸਾਲ ਵੇਦੀਆਂ ਦੇ ਘਰ ਕੋਈ ਔਲਾਦ ਨਾ ਹੋਈ 5 ਸਾਲ ਮਹਿਤਾ ਕਾਲੂ ਮਾਂ ਤ੍ਰਿਪਤਾ ਜੀ ਦੇ ਘਰ ਕੋਈ ਔਲਾਦ ਨਾ ਹੋਈ ਪੰਜਾਂ ਸਾਲਾਂ ਬਾਅਦ ਨਿਰੰਕਾਰ ਨੇ ਪੁਕਾਰ ਸੁਣੀ ਇਸ ਧਰਤੀ ਤੇ ਖੁਦ ਨਿਰੰਕਾਰ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਕਾਸ਼ ਲੈਣਾ ਸੀ ਸਾ ਸੰਗਤ ਕਹਿੰਦੇ ਕੁਝ ਮਹੀਨੇ ਪਹਿਲੇ ਹਾਲਾਤ ਬਦਲ ਗਏ ਬਾੜ ਦੇ ਇਲਾਕੇ ਤਲਵੰਡੀ ਦੇ ਇਲਾਕੇ ਵਿੱਚ ਚੋਰੀਆਂ ਹੋਣੀਆਂ ਬੰਦ ਹੋ ਗਈ ਤਲਵੰਡੀ ਦੇ ਇਲਾਕੇ ਵਿੱਚ ਲੋਕ ਬੇਇਮਾਨੀ ਕਰਨੀ ਛੱਡ ਗਏ ਰਾਏ ਪੋਏ ਬਾੜ ਦੇ ਇਲਾਕੇ ਵਿੱਚ ਆਪਸ ਲੋਕਾਂ ਵਿੱਚ ਪਿਆਰ ਪ੍ਰੇਮ ਭਰਾਮਾਂ ਵਿੱਚ ਪਿਆਰ ਵਧਣ ਲੱਗ ਪਿਆ ਕਈ ਕਈ ਸਾਲਾਂ ਦਾ ਵੈਰ ਲੋਕਾਂ ਦੇ ਮਨ ਚੋਂ ਆਪੇ ਹੀ ਨਿਕਲ ਗਿਆ ਪਤਾ ਨਹੀਂ ਕਿਉਂ ਉਸ ਇਲਾਕੇ ਦਾ ਰਾਏ ਕੋਇੰਦਾ ਨਵਾਬ ਉਹ ਬੜਾ ਧਾਰਮਿਕ ਖਿਆਲਾਂ ਵਾਲਾ ਧਾਰਮਿਕ ਹੋ ਗਿਆ ਉਹਦੇ ਅੰਦਰ ਨਾਮ ਦੀ ਧਰਮ ਦੀ ਜੋਤ ਜਗਣ ਲੱਗ ਪਈ ਉੱਥੇ ਰਹਿਣ ਵਾਲੇ ਲੋਕ ਧਰਮੀ ਹੋਣ ਲੱਗ ਪਏ ਭਾਈ ਸੰਤੋਖ ਸਿੰਘ ਲਿਖਦੇ ਹੋਵੇ ਵੀ ਕਿਉਂ ਨਾ ਉਹ ਦੁਨੀਆ ਦੇ ਲੋਪ ਇੱਕ ਦੁਨਿਆਵੀ ਕੋਈ ਰਾਜੇ ਮੰਤਰੀ ਨੇ ਆਉਣਾ ਹੋਵੇ ਲੋਕ ਸੜਕਾਂ ਵਿੱਚ ਝਾੜੂ ਫੇਰਦੇ ਨੇ ਪਾਣੀ ਛਿੜਕਦੇ ਨੇ ਕਲੀਆਂ ਬਖੇਰਦੇ ਨੇ ਜਿਹੜੀ ਧਰਤੀ ਤੇ ਰੱਬ ਗੁਰੂ ਨਾਨਕ ਨੇ ਆਉਣਾ ਹੋਵੇ ਰੱਬ ਨੇ ਆਪਣੇ ਆਪ ਉਹ ਧਰਤੀ ਸਵਰਗ ਬਣਾ ਦਿੱਤੀ ਹੁਣ ਉਸ ਧਰਤੀ ਤੇ ਉਹ ਆ ਰਿਹਾ ਜਿਹਦੇ ਪੈਰਾਂ ਨੂੰ ਨਮਸ਼ਕਾਰ ਕਰਕੇ ਦੁਨੀਆ ਕਹੇਗੀ ਜਿੱਥੇ ਬਾਬਾ ਪੈਰ ਧਰੇ ਪੂਜਾ ਅਸਨ ਥਾਪਣ ਸੋਹਾ ਇਤਿਹਾਸ ਕਹਿੰਦਾ ਉਸੇ ਨਗਰ ਦੀ ਗਰੀਬਣੀ ਔਰਤ ਮੁਸਲਮਾਨ ਜਿਹੜੀ ਦਾਈ ਪੁਨੇ ਦਾ ਕੰਮ ਕਰਦੀ ਉਹਦੇ ਭਾਗ ਜਾ ਕੇ ਉਹਨੂੰ ਸੇਵਾ ਮਿਲੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਗਏ ਕੁਝ ਦਿਨ ਪਹਿਲਾਂ ਉਹ ਸੇਵਾ ਕਰਨ ਆਉਂਦੀ ਰਹੀ ਇੱਕ ਦਿਨ ਪੂਰਾ ਪਰਿਵਾਰ ਬੈਠਾ ਹੈ ਬੈਠੇ ਪਰਿਵਾਰ ਬਿੱਦੀਆਂ ਦਾ ਪਰਿਵਾਰ ਜਿਨ੍ਹਾਂ ਦੇ ਘਰ ਵਿੱਚ ਪੈਸਾ ਸਰਗੀ ਜ਼ਾਇਦਾਤ ਸਭ ਕੁਝ ਹੈ ਪਰਿਵਾਰ ਨੂੰ ਵੇਖ ਕੇ ਆਉਂਦਿਆਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਦਾਦਾ ਬਾਬਾ ਸ਼ਿਵਰਾਮ ਜੀ ਨੂੰ ਬੁਲਾਇਆ ਪੂਰੇ ਪਰਿਵਾਰ ਨੂੰ ਵੇਖ ਕੇ ਫਿਰ ਮਹਿਤਾ ਕਾਲੂ ਵੱਲ ਵੇਖ ਕੇ ਬੋਲੀ ਮਹਿਤਾ ਕਲਿਆਨਦਾਸ ਅੱਲਾਹ ਤਾਲਾ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ ਰੱਬ ਨੇ ਤੁਹਾਨੂੰ ਜ਼ਮੀਨ ਜ਼ਾਇਦਾਤ ਪੈਸਾ ਦਿੱਤਾ ਹੈ 5 ਸਾਲ ਪਹਿਲਾਂ ਤੇਰੇ ਘਰ ਧੀ ਹੋਈ ਸੀ ਪੰਜਾਂ ਸਾਲਾਂ ਬਾਅਦ ਅੱਲਾਹ ਤਾਲਾ ਨੇ ਨਜ਼ਰ ਕੀਤੀ ਜੇ ਇਸ ਵਾਰ ਤੇਰੇ ਪੁੱਤਰ ਹੋਇਆ ਨਾ ਮੈਂ ਤਾਂ ਕਹਾਲੂ ਮੈਨੂੰ ਗਰੀਬਣੀ ਨੂੰ ਚਾਰ ਪੈਸੇ ਖੁਸ਼ ਹੋ ਕੇ ਦੇ ਦੇਈ ਮੇਰਾ ਬੁਢੇਪਾ ਸੌਖਾ ਲੰਘ ਜਾਏ ਵਿਖੀ ਕਾਇੂਸੀ ਨਾ ਕਰੀ ਮੇਰੇ ਘਰ ਦਾਣੇ ਮੁੱਕ ਗਏ ਨੇ ਦੋ ਮਣ ਦਾਣੇ ਦੇ ਦੇਈ ਸਿਆਲ ਸੌਖਾ ਲੰਘ ਜਾਏਗਾ ਇੱਕ ਅਧਾ ਧਰਮ ਕੱਪੜਾ ਵਿਸਤਰਾ ਦੇ ਦੇਈ ਲੋਕ ਕੱਪੜੇ ਤੇ ਦਿੰਦੇ ਨੇ ਪਹਿਨਣ ਵਾਲੇ ਨਹੀਂ ਮੈਂ ਤਾਂ ਕਹਾਲੂ ਕੋਈ ਗਰਮ ਕਪੜਾ ਦੇ ਦੇ ਅੱਜ ਪੂਰੇ ਪਰਿਵਾਰ ਨੂੰ ਕਿਹਾ ਜੇ ਤੁਹਾਡੇ ਘਰ ਪੁੱਤਰ ਹੋਏ ਉੱਠ ਕੇ ਬਾਬਾ ਸ਼ਿਵਰਾਮ ਮਹਿਤਾ ਕਾਲੂ ਜੀ ਨੇ ਕਿਹਾ ਦੌਲਤਾ ਦਾਹੀ ਤੇਰੀ ਜ਼ੁਬਾਨ ਵਖਤਾ ਬਰ ਹੋਏ ਜੋ ਤੂੰ ਮੰਗ ਰਹੀ ਹੈ ਤੈਨੂੰ ਵਧਾਈ ਖੁਸ਼ ਹੋ ਕੇ ਦਮਾ ਕੌਣ ਦੱਸੇ ਦੌਲਤਾ ਦਾਹੀ ਤੂੰ ਪੈਸੇ ਮੰਗਨੀ ਹੈ ਤੂੰ ਕੱਪੜੇ ਤੇ ਦਾਣੇ ਮੰਗਨੀ ਹੈ ਦੌਲਤਾ ਤੈਨੂੰ ਪਤਾ ਹੀ ਨਹੀਂ ਤੂੰ ਇਸ ਧਰਤੀ ਦੀ ਪਹਿਲੇ ਭਾਗਾ ਵਾਲੀ ਔਰਤ ਹੈ ਇਸ ਧਰਤੀ ਤੇ ਜਨਮ ਦੇਣ ਵਾਲੀ ਮਾਂ ਤ੍ਰਿਪਤਾ ਨੂੰ ਗੁਰੂ ਨਾਨਕ ਦੇ ਦਰਸ਼ਨ ਬਾਅਦ ਵਿੱਚ ਹੋਣਗੇ ਪਹਿਲਾਂ ਦਰਸ਼ਨ ਹੀ ਤੈਨੂੰ ਹੋਣਗੇ ਤੂੰ ਤੇ ਦੁਨੀਆ ਦੀ ਪਹਿਲੀ ਪਾਗਾਂ ਵਾਲੀ ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਦیدار ਪਾਇਆ ਉਹ ਦਲਤਾਂ ਦਾ ਹੀ ਸਾਸ ਸੰਗਤ ਜਿੱਦਣ ਫਿਰ ਪ੍ਰਕਾਸ਼ ਹੁੰਦਾ ਉਦੋਂ ਬੜੀ ਅਸਚਰਜ ਖੜ ਬਪਰੀ ਅੱਧੀ ਰਾਤ ਦਾ ਵਕਤ ਹੋਇਆ ਸਿੰਧੀ ਲੋਕ ਮੈਂ ਵਿਖੇ ਨੇ ਸਾਸ ਸੰਗਤ ਸਿੰਧ ਵਿੱਚ ਨਨਕਾਣਾ ਸਾਹਿਬ ਤੇ ਇਧਰ ਛਤੀਸ਼ਗੜ ਰਾਏਪੁਰ ਜਿੱਥੇ-ਜਿੱਥੇ ਉਹ ਪਰਿਵਾਰ ਵਸਦੇ ਮਨਾਉਂਦੇ ਨੇ ਔਰ ਪੂਰੀ ਭਾਵਨਾ ਨਾਲ ਉਹ ਵਕਤ ਸਾਧ ਸੰਗਤ ਜਦੋਂ ਪਹਿਲਾ ਰੰਮ ਹੋਇਆ ਪੁੰਨਿਆਂ ਦੀ ਰਾਤ ਪੂਰਾ ਚੰਨ ਨਾਲ ਭਰਿਆ ਹੋਇਆ ਵੇੜਾ ਸੀ ਪਰਿਵਾਰ ਇੰਤਜ਼ਾਰ ਕਰ ਰਿਹਾ ਸੀ ਕੋਈ ਖੁਸ਼ੀ ਦੀ ਖਬਰ ਮਿਲੇ ਤੇ ਸਾਧ ਸੰਗਤ ਦੌਲਤਾਂदाई ਤੇ ਘਰ ਦੀ ਨੌਕਰਾਨੀ ਤੁਲਸਾ ਮਾਨਤਰਪਤਾ ਦੀ ਸੇਵਾ ਬੈਸਾ ਇਤਿਹਾਸ ਕਹਿੰਦਾ ਜਦੋਂ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜਿਆਂ ਦਾ ਪ੍ਰਕਾਸ਼ ਹੋਇਆ ਦੌਲਤਾਂ ਹੈਰਾਨ ਤੇ ਹੱਕੀ ਬਕੀ ਰਹਿ ਗਈ ਜਦੋਂ ਹੱਥਾਂ ਵਿੱਚ ਪਾਤਸ਼ਾਹ ਦੇ ਪਹਿਲੇ دیدار ਕੀਤੇ ਉਸ ਕਮਰੇ ਵਿੱਚ ਅੱਠ ਮੁਗਲ ਦੇਸੀ ਕਿਉ ਦਾ ਜਗਦਾ ਹੋਇਆ ਦੀਵਾ ਉਹਦੀ ਰੌਸ਼ਨੀ ਮੱਧਮ ਭਾਵੇਂ ਇੰਨਾ ਪ੍ਰਕਾਸ਼ ਫੈਲ ਗਿਆ ਇਹਨੇ دیدار ਪਾਏ ਤੇ ਵੇਖ ਕੇ ਹੈਰਾਨ ਰਹਿ ਗਈ ਅੱਖਾਂ ਭਰ ਆਈਆਂ ਇੱਕਦਮ ਡਰ ਗਈ ਅੱਜ ਤੱਕ ਜਿੰਨੇ ਬੱਚਿਆਂ ਨੇ ਜਨਮ ਲਿਆ ਰੋਂਦੇ ਨੇ ਇਹ ਰੋਇਆ ਕਿਉਂ ਨੇ ਹੱਥ ਪੈਰ ਸਾਫ਼ ਕਰਕੇ ਨੰਨੇ ਜੇ ਪੈਰ پکڑ ਕੇ ਨੇ ਇੱਕ ਵਾਰ ਉੱਪਰ ਥੱਲਾ ਕਰਕੇ ਪੁਠਾ ਕਰਕੇ ਕੋਲ ਖੜਾਕ ਕੀਤਾ ਇਹ ਦਾਈ ਸੀ ਇਹਦੇ ਜ਼ਿੰਦਗੀ ਦੇ 27 ਸਾਲ ਗੁਜ਼ਰ ਚੁੱਕੇ ਸਨ ਇਸ ਕੰਮ ਵਿੱਚ ਸਾਥ ਸੰਗਤ ਜਦੋਂ ਇਹਨੇ ਫਿਰ ਵੇਖਿਆ ਰੋਏ ਨਹੀਂ ਪਰ ਜਦੋਂ دیدار ਇਸ ਤਰ੍ਹਾਂ ਪਾਏ ਭਾਈ ਸੰਤੋਖ ਸਿੰਘ ਲਿਖਦੇ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਰਹੇ ਸਨ ਬਸ ਪਹਿਲੀ ਝਲਕ ਪਾਤਸ਼ਾਹ ਦੀਆਂ ਨਜ਼ਰਾਂ ਖੁੱਲੀਆਂ ਹਜ਼ੂਰ ਦੀ ਉਹ ਨੁਰਾਨੀ ਨਦਰ ਪਹਿਲੀ ਇਸ ਦੌਲਤਾਂ ਦਾ ਹੀ ਤੇ ਪਈ ਅੰਦਰ ਭੁੱਖੇ ਮਨ ਨੂੰ ਸਦਾ ਲਈ ਸਬਰ ਆ ਗਿਆ ਇਹਨੇ ਪਾਤਸ਼ਾਹਾਂ ਦਾ ਸਰੀਰ ਮਾ ਤ੍ਰਿਪਤਾ ਨੂੰ ਸੰਭਪਿਆ ਸਾਥ ਸੰਗਤ ਕਿੰਨੀ ਭਾਗਾਂ ਵਾਲੀ ਹੋਏਗੀ ਉਹ ਪਹਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਹਿਲੀ ਵਾਰ ਜੇ ਕਿਸੇ ਨੇ ਛੁਏ ਤੇ ਦੌਲਤਾਂ ਦਾ ਹੀ ਜੇ ਗੁਰੂ ਨਾਨਕ ਦੀ ਪਹਿਲੀ ਨਜ਼ਰ ਕਿਸੇ ਤੇ ਪਈ ਦੌਲਤਾਂ ਦਾ ਹੀ ਤੇ ਅੱਜ ਇਹ ਕਮਰੇ ਤੋਂ ਬਾਹਰ ਆਈ ਪੂਰਾ ਪਰਿਵਾਰ ਉਡੀਕ ਰਿਆ ਸੀ ਦੇ ਪਰਿਵਾਰ ਵਾਲੇ ਉੱਠ ਕੇ ਖਲੋ ਗਏ ਇਹਨੇ ਹੱਥ ਜੋੜ ਕੇ ਕਿਹਾ ਮਹਿਤਾ ਕਾਲੂ ਵਧਾਈ ਹੋਵੇ ਤੇਰੇ ਘਰ ਅੱਲਾਹ ਤਾਲਾ ਨੇ ਪੁੱਤਰ ਬਖਸ਼ੇ ਪਰਿਵਾਰ ਵਿੱਚ ਖੁਸ਼ੀ ਹੋਈ ਇੱਕਦਮ ਮਹਿਤਾ ਕਾਲੂ ਜੀ ਨੇ ਮੋਹਰਾਂ ਦੀ ਥਾਲੀ ਲੈ ਆਂਦੀ ਆਪਣੇ ਪਿਤਾ ਬਾਬਾ ਸ਼ਿਵਰਾਮ ਜੀ ਨੂੰ ਕਹਿੰਦੇ ਨੇ ਵਧਾਈ ਪਾਓ ਦੌਲਤਾਂ ਨੂੰ ਦੋ ਜਦੋਂ ਇਸ ਤਰ੍ਹਾਂ ਪੈਸਿਆਂ ਦਾ ਬੁੱਕ ਕੱਭਰ ਕੇ ਕਿਹਾ ਲੈ ਦੌਲਤਾਂ ਝੋਲੀ ਕਰ ਤੈਨੂੰ ਵਧਾਈ ਦਈਏ ਦੌਲਤਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਇਹਨੇ ਝੋਲੀ ਨਾ ਅੱਢੀ ਤੇ ਬਸ ਉਹ ਪਰਿਵਾਰ ਵਾਲੇ ਕਹਿੰਦੇ ਕੀ ਹੋਇਆ ਦੌਲਤਾ ਕੱਲ ਤੱਕ ਦੇ ਪੈਸੇ ਧਾਣੇ ਕੱਪੜੇ ਮੰਗਦੀ ਸੈਂ ਜੇ ਪੈਸੇ ਥੋੜੇ ਨੇ ਹੋਰ ਦੇ ਦਿੰਨੇ ਆ ਪਰ ਸਾਡੇ ਘਰੋਂ ਖੁਸ਼ ਹੋ ਕੇ ਜਾਈ ਦੌਲਤਾ ਨੇ ਕਿਹਾ ਨਹੀਂ ਪਟਵਾਰੀ ਕਲਿਆਣਦਾਸ ਮੈਨੂੰ ਪੈਸੇ ਨਹੀਂ ਚਾਹੀਦੇ ਥਾਲ ਅੱਗੇ ਕਰਕੇ ਬੁੱਕ ਭਰ ਕੇ ਬਾਬਾ ਸ਼ਿਵਰਾਮ ਨੇ ਕਿਹਾ ਝੋਲੀ ਕਰ ਹੱਥ ਨਾਲ ਥਾਲ ਪਰਾਂ ਕਰਕੇ ਕਿਹਾ ਰਹਿਣ ਦੇ ਵੇ ਕਲਿਆਣਦਾਸ ਮੈਂ ਰੱਜੀਵੇ ਸਦਾ ਰੱਜੀ ਜਦੋਂ ਤੇਰੇ ਘਰ ਆਈ ਸਾਂ ਵਕੇ ਪੈਸੇ ਦਾਣਿਆਂ ਦੀ ਭੁੱਖ ਸੀ ਪਤਾ ਨਹੀਂ ਕਿਉਂ ਤੇਰੇ ਪੁੱਤ ਦੇ دیدار ਕੀਤੇ ਨੇ ਇੰਜ ਲੱਗਦਾ ਜਿਵੇਂ ਭੁੱਖਾ ਮਨ ਸਦੀਆਂ ਦਾ ਅੱਜ ਰੱਜ ਗਿਆ ਸਾਥ ਸੰਗਤ ਦੌਲਤਾਂदाई ਨੇ ਕਿਹਾ ਬਹੁਤ ਸਿਸ ਜਨਮੇ मम ਕਰਮਾਹੀ ਸਿਸ ਮੀਨੰ ਸ਼ਿਸ਼ੂ ਬੱਚੇ ਕਹਿੰਦੀ ਮੇਰੇ ਹੱਥਾਂ 'ਚ بڑے ਬੱਚਿਆਂ ਨੇ ਜਨਮ ਲਿਆ ਮੈਨੂੰ 27 ਸਾਲ ਹੋ ਗਏ ਕੰਮ ਕਰਦੇ ਮੇਰੇ ਹੱਥਾਂ 'ਚ ਬੜੇ ਬੱਚੇ ਜਨਮੇ ਨੇ ਪਰ ਇਦਾਂ ਦਾ ਅਚਰਜ ਕਉਤ ਕਦੇ ਨਹੀਂ ਵੇਖਿਆ ਬਹੁਤ ਸਿਸ ਜਨਮੇ ਮਮ ਕਰਮਾਹੀ ਜਿਹ ਅਚਰਜ ਕਬ ਦੇਖਿਓ ਨਾਹੀ ਮੈਂ ਇਹ ਅਸਚਰਜਤਾ ਵਾਲੀ ਗੱਲ ਕਦੇ ਨਹੀਂ ਵਖੀ ਸਾਥ ਸੰਗਤ ਇਹ ਬਿਨਾ ਵਧਾਈ ਲਿਆ ਚਲੀ ਗਈ ਇਤਿਹਾਸ ਕਹਿੰਦਾ ਹੈ ਦਨ ਚਾਰ ਦਿਨ ਫਿਰ ਸੇਵਾ ਵਿੱਚ ਆਉਂਦੀ ਰਹੀ ਉਤੋਂ ਬਾਅਦ ਪਰਤ ਕੇ ਦੌਲਤਾਂ ਧਾਈ ਨੇ ਧਾਈ ਪੁਣੇ ਦਾ ਕੰਮ ਛੱਡ ਦਿੱਤਾ ਇਹਨੇ ਕਿਸੇ ਦੇ ਘਰ ਵਿੱਚ ਧਾਈ ਦਾ ਕੰਮ ਨਾ ਕੀਤਾ ਬਸ ਤਿੰਨ ਚਾਰ ਮਹੀਨਿਆਂ ਤੋਂ ਬਾਅਦ ਫਿਰ ਰੌਲਾ ਪੈ ਗਿਆ ਓਏ ਜਿਹਦੇ ਘਰ ਔਲਾਦ ਨਾ ਹੋਵੇ ਉਹ ਦੌਲਤਾਂ ਦੇ ਘਰ ਮੱਥਾ ਟੇਕ ਕੇ ਉਹਦੇ ਔਲਾਦ ਹੋ ਜਾਂਦੀ ਹੈ ਉਹ ਦੌਲਤਾਂ ਨੂੰ ਨਮਸਕਾਰ ਕਰੇ ਉਹਦੇ ਔਲਾਦ ਹੁੰਦੀ ਹੈ ਦਲਵੰਡੀ ਵਿੱਚ ਦੌਲਤਾਂ ਪੁੱਜਣ ਯੋਗ ਹੋ ਗਈ। ਸੰਸਾਰ ਦੇ ਲੋਕ ਦੌਲਤਾਂ ਦੇ ਘਰੋਂ ਮੰਗਦੇ ਰਹੇ ਪਰ ਤੇ ਦੁਰਦੌਲਤਾਂ ਨੂੰ ਕਿਸੇ ਦੇ ਘਰੋਂ ਨਹੀਂ ਮੰਗਣਾ। ਸਾਧ ਸੰਗਤ ਉਸ ਪਾਤਸ਼ਾਹ ਦਾ ਤੁਸੀਂ ਪਰਮਨਾਹ ਰਹੇ। ਆਪਾਂ ਅਰਦਾਸ ਕਰਨੀ ਹੈ ਸਤਿਗੁਰੂ ਇਸ ਜਨਮ ਵਿੱਚ ਜੇ ਤੁਹਾਡੀ ਸਿੱਖੀ ਦੇ ਵੇੜੇ ਵਿੱਚ ਜਨਮ ਹੋਇਆ ਇੱਕ ਕਿਰਪਾ ਕਰੋ ਅਸੀਂ ਤੁਹਾਡਾ ਉਪਦੇਸ਼ ਕਮਾ ਸਕੀ।